ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਮੌੜ ਆਏ ਸੀ। ਅੱਗੇ ਵੀ ਆਪਾਂ ਇਹ ਘਰ ਦੀ ਵੀਡੀਓ ਪਾਈ ਸੀਗੀ, ਰੀਲ ਪਾਈ ਸੀ ਮੈਂ। ਇੱਕ ਆਹ ਮੱਝ ਚੈੱਕ ਕੀਤੀ ਸੀਗੀ ਤੇ ਇੱਕ ਉਹ ਝੋਟੀ ਚੈੱਕ ਕੀਤੀ ਸੀਗੀ ਜੀ। ਆਹ ਝੋਟੀ ਉਹਦੇ ਸਾਨੂੰ ਕਨਫਰਮ ਨਹੀਂ ਹੋਈ ਸੀ, ਜਿਹੜਾ ਬਹੁਤ ਜ਼ਿਆਦਾ ਵੀਰਿਆ ਕੇਸ ਸੀ। ਆ ਝੋਟੀਆਂ ਦੋਵੇਂ ਮੰਨ ਕੇ ਚਲੋ ਫੁੱਲ ਵੀਰੀਆਂ ਵੀਆਂ ਸੀਗੀਆਂ ਜੀ। ਇਹਦੇ ਕਿੰਨੇ ਵਾਰੀ ਭਰਾਇਆ ਸੀ?
ਇਹਦੇ ਆਪਾਂ ਦੂਜੀ ਵਾਰੀ ਭਰਿਆ ਸੀਗਾ, ਰਹਿ ਗਈ ਸੀ।
ਨਹੀਂ, ਆਪਾਂ ਪਹਿਲਾਂ ਕਿੰਨੇ ਵਾਰੀ ਭਰਾਈ ਬੈਠੇ ਸੀ?
ਪਹਿਲਾਂ 4-5 ਵਾਰੀ ਭਰਾਇਆ ਸੀਗੇ, ਨਹੀਂ
ਨੇੜੇ ਆ ਜਾ ਥੋੜਾ ਜਿਹਾ। ਅੱਛਾ, ਇਹਦੇ 4-5 ਵਾਰੀ ਭਰਾਇਆ ਸੀ ਹੈਂ। ਆਪਾਂ ਮੇਲਾ ਦਾ ਇੱਕ ਵਾਰੀ ਭਰਿਆ, ਨਹੀਂ ਰਹੀ ਸੀ ਹਨਾ?
ਹਾਂ, ਆਪਾਂ ਦੂਜੀ ਵਾਰੀ ਜੀ ਗੱਭਣ ਕਰ ਲਈ।
ਫਿਰ ਦੂਜੀ ਵਾਰੀ ਹੋ ਗਈ। ਆਹ ਝੋਟੀ ਦੱਸ ਇਹ ਕਿੰਨੇ, ਇਹਦਾ ਮਤਲਬ ਮੱਝ ਹੀ ਬਣੀ ਪਈ ਹੈ ਹਨਾ?
ਇਹਦੀ ਉਮਰ ਹੋਊ 5 ਸਾਲ ਯਾਰ।
5 ਸਾਲ। ਇਹ ਕਿੰਨੇ ਕੁ ਵਾਰੀ ਭਰਾ ਲਿਆ ਸੀ ਇਹਦੇ?
ਇਹਨੂੰ ਹੋ ਗਏ 2-3 ਸਾਲ ਲੱਗੇ ਪਿਆ ਨੂੰ ਯਾਰ।
ਅੱਛਾ, ਤੇ ਮੈਨੂੰ ਵੀ ਚਲੋ ਬਾਈ ਮੱਥਾ ਇਹ ਤੇ ਬਹੁਤ ਵੱਜਿਆ, ਇਹ ਨਹੀਂ ਗੱਲ ਵੀ ਸੌਖੀ ਗੱਭਣ ਹੋ ਗਈ ਝੋਟੀ, ਪਰ ਚੈੱਕ ਪਾਸ ਹੋ ਗਈ ਆ। ਉਹਦੇ ਮੈਂ ਚੈੱਕ ਕੀਤੀ ਸੀ, ਮੈਨੂੰ ਕਨਫਰਮ ਨਹੀਂ ਹੋਈ ਸੀ, ਟਾਈਮ ਥੋੜਾ ਸੀਗਾ। ਤੇ ਕੱਲ ਬਾਈ ਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਝੋਟੀ ਆਪਣੀ ਗੱਭਣ ਹੈ। ਕੱਲ ਡਾਕਟਰ ਚੈੱਕ ਕਰ ਗਿਆ ਸੀ ਨਾ?
ਹਾਂ, ਡਾਕਟਰ ਚੈੱਕ।
ਹਾਂ, ਕੱਲ ਇੱਥੇ ਕੋਈ ਗਵਾਂਢ 'ਚ ਇਹਨਾਂ ਦੇ ਡਾਕਟਰ ਆਇਆ ਸੀਗਾ ਜੀ ਤੇ ਉਹਨੇ ਚੈੱਕ ਕਰਤੀ ਆ ਤੇ ਗੱਭਣ ਆ ਜੀ। ਮੱਥਾ ਮਾਰਿਆ ਬਾਈਆਂ ਦਾ, ਰਾਸ ਆ ਗਿਆ ਵੇਖੋ ਤੁਸੀਂ। ਨਹੀਂ ਇਹ ਹੁਣ ਨੂੰ ਯੂਪੀ ਜਾ ਕੇ ਵੱਢੀ ਵੀ ਹੁੰਦੀ ਵਿਚਾਰੀ ਤੇ, ਪਰ ਇਹ ਕਹਿੰਦੇ ਵੀ ਗੱਭਣ ਕਰਨੀ ਹੈ ਝੋਟੀ, ਚੰਗੀ ਮੱਝ ਦੀ ਆ ਆਪਣੀ। ਤੇ 4-5 ਪਸ਼ੂ ਹੀ ਰੱਖਦੇ ਆ ਬਾਈ, ਉੱਪਰ ਟਾਇਲ ਬੱਤਾ ਪਾਇਆ ਹੋਇਆ, ਕੋਈ ਫਾਰਮ ਟਾਈਪ ਕੰਮ ਨਹੀਂਗਾ, ਬਸ ਨਾਰਮਲ ਕੰਮ ਕਰਦੇ ਆ। ਆਹ ਵੀ ਗੱਭਣ ਆ ਮੱਝ ਹਨਾ?
ਹਾਂ, ਇਹ ਵੀ ਗੱਭਣ।
ਇਹ ਆਪਾਂ ਮੁੱਲ ਲਈ ਸੀ?
ਹਾਂ, ਇਹ ਮੁੱਲ ਲਈ।
ਇਹਦੇ ਨਵਾਬ ਦਾ ਸੀਮਨ ਲਾਇਆ ਜੀ, ਇਹ ਗੱਭਣ ਹੈ, ਇੱਕੇ ਟੀਕੇ ਤੇ ਗੱਭਣ ਹੈ ਇਹ, ਠੀਕ ਆ। ਆਹ ਝੋਟੀ ਵੀ ਗੱਭਣ ਹੋ ਗਈ ਆ ਹੁਣ, ਇਹ ਵੀ ਰਿਪੀਟਰ ਸੀ, ਫੁੱਲ ਰਿਪੀਟਰ ਸੀਗੀ। ਇਹ ਕਿੰਨੇ ਚਿਰ ਦੀ ਗੱਭ ਹੋ ਗਈ?
ਇਹ ਵੀ ਦੋਵੇਂ ਇੱਕੇ ਦਿਨ ਹੀ ਟੀਕੇ ਭਰੇ ਆਪਾਂ।
ਦੋਵੇਂ ਇੱਕੇ ਦਿਨ। ਇਹ ਕਨਫਰਮ ਨਹੀਂ ਹੋਈ ਸੀਗੀ ਸਾਨੂੰ ਉਹ ਗੱਭਣ ਹੈ, ਵੈਸੇ ਇਹਨੂੰ ਨਾਰਮਲ ਟੀਕਿਆਂ ਤੇ ਹੀ ਗੱਭਣ ਆ। ਉਹ ਝੋਟੀ ਤਾਂ ਬਹੁਤ ਚੰਗੀ ਹੈ ਬਾਡੀ ਸਟਰਕਚਰ ਦੀ। ਆਹ ਝੋਟੀ ਇਹਨਾਂ ਦੀ ਮੇਨ ਵੀਰੀ ਵੀ ਸੀਗੀ, ਇਹਦੇ ਮੈਟਰੀਸੈਫ ਵਗੈਰਾ ਭਰ ਕੇ ਬਹੁਤ ਟਰੀਟਮੈਂਟ ਹੋਇਆ ਇਹ ਝੋਟੀ ਦਾ। ਮੇਰੇ ਤੋਂ ਵੀ ਇਹ 2-3 ਵਾਰੀ ਨਹੀਂ ਐਵੇਂ ਕਹਾਂ ਵੀ ਗੱਭਣ ਹੋਈਗੀ, ਦੋ ਤੀਜੀ ਵਾਰੀ ਚ ਚੌਥੀ ਚ ਵਾਰੀ ਕੀਤੀ ਹੈ ਨਾ ਆਪਾਂ।
ਹਾਂ।
ਪਰ ਹਾਂ, ਤੀਜੀ ਚੌਥੀ ਵਾਰੀ ਚ ਗੱਭਣ ਹੋ ਗਈ ਜੀ ਇਹ ਝੋਟੀ ਬਈ। ਮੱਥਾ ਮਾਰਿਆ ਬਾਈਆਂ ਦਾ, ਰਾਸ ਆ ਗਿਆ। ਤੇ ਇਹ ਝੋਟੀ ਰੱਖਣੀ ਆ ਹੁਣ?
ਹਾਂ, ਰੱਖਣੀ ਹੈ ਬਈ।
ਮੰਨ ਲਓ ਦੋਵੇਂ ਹੀ ਰੱਖਣੀਆਂ ਹਨਾ, ਤਾਂ ਹੀ ਮੰਨ ਕੇ ਚਲੋ ਮੱਥਾ ਮਾਰਿਆ, ਚਲੋ ਰਾਸ ਆਇਆ ਬਈ। ਹੁਣ ਗੱਭਣ ਐ ਆ ਬਈ ਜੇ ਵੇਚ ਦਿੰਦੇ ਤਾਂ ਤੁਸੀਂ ਵੇਖ ਲਓ ਵੀ ਪਸ਼ੂ ਲੈਣੇ ਬਹੁਤ ਔਖੇ। ਹਾਂ, ਜੇ ਵੇਚ ਦਿੰਦੇ ਤਾਂ ਫਿਰ ਪਸ਼ੂ ਲੈਣਾ ਵੀ ਔਖਾ ਹੈ ਨਾ, ਜਿਹੜੀ ਗੱਲ ਹੈ। ਤੇ ਆਹ ਮੱਝ ਆ ਤੇ ਬਸ ਚਾਰ ਹੀ ਪਸ਼ੂ ਸੀ ਬਾਈਆਂ ਦੇ। ਹੁਣ ਜੇ ਦੋ ਝੋਟੀਆਂ ਗੱਭਣ ਨਾ ਹੁੰਦੀਆਂ ਤਾਂ ਦੋ ਪਸ਼ੂਆਂ ਤੇ ਪੈਸੇ ਲਾਉਣੇ ਪੈਣੇ ਸੀ ਤੇ ਰੁਪਈਆ 50,000 ਨਹੀਂ ਵੱਟਿਆ ਜਾਣਾ ਸੀਗਾ। ਪਰ ਰੱਬ ਨੇ ਵਧੀਆ ਸੁਣੀ ਹੈ, ਚਲੋ ਗੱਭਣ ਹੋ ਗਈ ਜੀ। ਮਿਹਨਤ ਕੀਤੀ ਬਾਈਆਂ ਦੀ, ਰਾਸ ਆ ਗਈ। ਕੀ ਕੁਛ ਕੀਤਾ ਇਹਦਾ ਟਰੀਟਮੈਂਟ ਦੂਜਾ, ਉਹ ਪਾਊਡਰ ਪੂਡਰ ਪਾਉਂਦੇ ਰਹੇ ਆ ਕਿ ਨਾਰਮਲੀ ਸੀ?
ਨਾਰਮਲੀ ਬਈ।
ਅੱਛਾ, ਨਾਰਮਲੀ ਗੱਭਣ ਹੋ ਗਿਆ ਹੈ। ਤੇ ਗਾਂ ਨੂੰ ਵਧਾਉਣ ਦਾ ਇਰਾਦਾ ਬਾਈ ਕਿ ਇੰਨੇ ਕੀ ਰੱਖਣੇ ਆ?
ਇਰਾਦਾ ਤਾਂ ਹੈਗਾ ਯਾਰ।
ਅੱਛਾ, ਗਾਂ ਨੂੰ ਵਧਾਓਗੇ ਆ। ਹਾਂ, ਉਹ ਮੱਝ ਕਿਵੇਂ ਆ ਪਰਲੀ?
ਉਹ ਫੰਡਰਾ ਯਾਰ, ਉਹਦੇ ਦਿੱਕਤ ਬਾਹਲੀ ਆ ਜਾਂਦੀ ਹੈ, ਭਾਰ ਭੂਰ ਵਗੈਰਾ ਪੈਂਦਾ, ਉਹ ਫਿਰ ਗੱਭਣ ਨਹੀਂ ਕਰਾਈ ਅਸੀਂ।
ਅੱਛਾ, ਤੇ ਭਾਰ ਪੈਂਦਾ। ਉਹ ਪੁਰਾਣੀ ਮੱਝ ਆ ਆਪਣੀ?
ਪੁਰਾਣੀ ਮੱਝ ਆ, ਉਹਦੀ ਉਮਰ ਹੋਊ 19-20 ਸਾਲ।
ਅੱਛਾ, ਇੰਨੇ ਸੂਏ ਆ ਮੱਝ।
ਹਾਂ।
ਠੀਕ ਆ, ਆਪਣੀ ਪੁਰਾਣੀ ਤੇ ਕੱਟੀਆਂ ਉਹਦੀਆਂ ਹੀ ਆ?
ਹਾਂ, ਇਹ ਦੋਵੇਂ ਕੱਟੀਆਂ ਉਹਦੀਆਂ ਹੀ।
ਅੱਛਾ, ਇਹਨਾਂ 'ਚ ਕੋਈ ਦਿੱਕਤ ਨਹੀਂ ਇਹੋ ਜਿਹੀ, ਇਹ ਤਾਂ ਸੈੱਟ ਆ ਨਾ?
ਹਾਂ, ਇਹ ਨਾ ਨਾ, ਕੋਈ ਦਿੱਕਤ ਨਹੀਂ।
ਭਾਰ ਭੂਰ ਵਾਲੀ ਜਿਵੇਂ ਗੱਭਣ ਹੋ ਗਈਆਂ। ਇਹਨਾਂ 'ਚ ਕੋਈ ਦਿੱਕਤ ਨਹੀਂ ਹੈ ਨਾ। ਕਈ ਵਾਰੀ ਚਲੋ ਜ਼ਿਆਦੇ ਸੂਇਆਂ 'ਚ ਮੱਝ ਕਰਕੇ, ਤੇ ਬਾਈ ਕਹਿੰਦੇ ਵੀ ਉਹ ਤਾਂ ਹੀ ਗੱਭਣ ਨਹੀਂ ਕਰਾਈ ਗਈ ਵੀ ਥੋੜ੍ਹਾ ਜਿਹਾ ਲੇਟ ਆ ਕੰਮ ਐਤਕੀ ਉਹਦਾ, ਤੇ ਇੱਕ ਉਹ ਭਾਰ ਦੀ ਦਿੱਕਤ ਆ ਜਾਂਦੀ ਹੈ ਜੀ ਉਹਨੂੰ। ਬਸ ਆ ਮੇਨ ਦੋ ਝੋਟੀਆਂ ਦਿਖਾਉਂਦੇ ਜੀ ਤੁਹਾਨੂੰ ਵੀ ਦੋਵੇਂ ਗੱਭਣ ਆ ਜੀ। ਵਧੀਆ ਗੱਲ ਹੈ, ਨਹੀਂ ਤਾਂ ਪਸ਼ੂ ਵੇਚਣਾ ਤੇ ਬਾਅਦ 'ਚ ਪਸ਼ੂ ਲੈਣਾ ਬਹੁਤ ਔਖਾ ਜੀ, ਮਹਿੰਗਾਈ ਬਹੁਤ ਆ, ਤੁਹਾਨੂੰ ਪਤਾ ਹੁਣ ਤਾਂ ਗਾਂ ਨਹੀਂ ਲਈ ਜਾਂਦੀ, ਮੱਝ ਤਾਂ ਬਾਹਲੀਆਂ ਉੱਚੀਆਂ ਹੋ ਗਈਆਂ। ਬਸ ਕੋਸ਼ਿਸ਼ ਕਰਿਆ ਕਰੋ, ਮੱਥਾ ਮਾਰਿਆ ਕਰੋ ਜੀ, ਪਸ਼ੂ ਗੱਭਣ ਹੋ ਹੀ ਜਾਂਦਾ, ਐਡੀ ਗੱਲ ਨਹੀਂ ਗੀ ਕੋਈ। ਤੁਹਾਡੇ ਡਾਕਟਰ ਵੀ ਜਿਹੜੇ ਹੈਗੇ ਆ ਕੰਟੈਕਟ 'ਚ ਰੱਖਿਆ ਕਰੋ, ਉਹਨਾਂ ਨਾਲ ਗੱਭਣ ਹੋ ਜਾਂਦਾ ਪਸ਼ੂ। ਜੇ ਆਪਾਂ ਐ ਪਸ਼ੂ ਵੇਚੀ ਗਏ ਤਾਂ ਪਸ਼ੂ ਮੇਰੇ ਹਿਸਾਬ ਨਾਲ ਆਪਣੇ ਖਤਮ ਹੁੰਦੇ ਹੀ ਜਾਂਦੇ ਸੀਗੇ, ਪਰ ਹੁਣ ਥੋੜ੍ਹਾ ਜਿਹਾ ਲੋਕਾਂ 'ਚ ਫੇਰ ਕਰੇਜ ਦੂਰੀ ਵਾਰੀ।